ਅਹ ਸਤਿ ਸ਼੍ਰੀ ਅਕਾਲ ਸਰਦਾਰਨੀਏ, ਪਾਲਾ ਬੋਲਦਾ ਸੀ।
ਅੱਛਾ, ਕਿਵੇਂ ਆ ਪਾਲੇ? ਹੈਂ, ਤੂੰ ਕਿੱਥੇ ਗਿਆ ਸੀਗਾ? ਇੰਨੇ ਦਿਨ ਹੋ ਗਏ ਤੈਨੂੰ ਆਇਆ ਨੀ ਤੂੰ।
ਅਹ ਸਰਦਾਰਨੀ ਉੱਥੇ ਸਹੁਰੀ ਉੱਠ ਗਿਆ ਸੀ ਨਾ, ਤੇ ਸਾਡੀ ਲੰਬੜਦਾਰਨੀ ਗਈ ਵੀ ਸੀ ਉਧਰ ਜਵਾ
ਇੰਨੇ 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 ਦਿਨ?
ਉਹ ਫਿਰ ਰੁੱਸ ਕੇ ਬਹਿ ਗਈ ਸੀ ਤੇ ਗਾਂਹ ਫਿਰ ਉਹਨਾਂ ਨੇ ਸਹੁਰਿਆਂ ਨੇ ਬਣਾ ਲਿਆ ਮੀਟ। ਤੇ ਤੈਨੂੰ ਪਤਾ ਹੈ ਵੀ ਫਿਰ ਸਹੁਰੇ ਜਦੋਂ ਇੰਨੀ ਸੇਵਾ ਕਰਨ ਤੇ
ਤੇ ਤੂੰ ਤੰਗ ਨਾ ਕਰਿਆ ਕਰ, ਨਾ ਰੁੱਸ ਕੇ ਜਾਇਆ ਕਰੇ।
ਨੇ ਸਰਦਾਰਨੀ ਕਿਹੋ ਜਿਹੀ ਗੱਲ ਕਰ, ਜੇ ਉਹਨੂੰ ਨਾ ਤੰਗ ਕਰਾਂ ਤੇ ਫਿਰ ਮੈਂ ਤੈਨੂੰ ਤੰਗ ਕਰਾਂ ਹੈਂ?
ਸਿੱਧਰੀ ਹੈਗੀ ਉਹ ਹੈਗੀ ਹੈਗੀ। ਵੇ ਭੁੰਨਣਿਆ, ਮੈਨੂੰ ਕਿਉਂ ਤੰਗ ਕਰੇਂਗਾ? ਕਿਹੇ ਜਿਹੀਆਂ ਗੱਲਾਂ ਕਰਦਾ ਹੈਗਾ।
ਤੇ ਹੋਰ ਫਿਰ ਕਿਹਨੂੰ ਕਰਾਂ? ਜਿਹੜੀ ਹੁਣ ਸ਼ੇਰਿਆਂ ਨਾਲ ਛੇੜੀ ਹੈ ਉਸੇ ਨੂੰ ਤੰਗ ਕਰੂੰਗਾ ਮੈਂ, ਕਿਸੇ ਹੋਰ ਨੂੰ ਥੋੜ੍ਹੀ ਕਰੂੰਗਾ। ਹੂੰ।
ਵੀ ਤੂੰ ਮੈਨੂੰ ਕਿਵੇਂ ਕਹਿੰਦਾ ਸੀਗਾ ਵੀ ਮੈਨੂੰ ਲੈ।
ਲੈ ਤੇ ਤੁਸੀਂ ਗੱਲ ਹੀ ਇਹੋ ਜਿਹੀ ਕਰਦੇ ਹੋ ਤੁਸੀਂ ਜਮਾਂ ਕਿ ਉਹਨੂੰ ਤੰਗ ਨਾ ਕਰਿਆ ਕਰ। ਲੈ ਹੁਣ ਲਿਆਂਦੀ ਹੈ ਤੇ ਫਿਰ ਮੈਂ ਤੰਗ ਤਾਂ ਮੈਂ ਕਰੂੰਗਾ ਹੀ ਫਿਰ, ਹੋਰ ਤੰਗ ਕੌਣ ਕਰੇ?
ਤੇ ਤਾਂ ਹੀ ਤਾਂ ਰੁੱਸ ਰੁੱਸ ਬਹਿੰਦੀ ਹੈਗੀ ਉਹ। ਰੁੱਸ ਰਸਾਉਣਾ ਰਸਾਇਆ ਨਾ ਕਰਨਾ, ਫਿਰ ਤੂੰ ਜਾਂਦਾ, ਫਿਰ ਤੂੰ ਆਉਂਦਾ ਨੀ ਇੱਥੇ, ਕੰਮ ਦਾ ਔਖਾ ਹੋ ਜਾਂਦਾ। ਪਤਾ ਕਿੰਨਾ ਔਖਾ ਹੈਗਾ।
ਮੈਨੂੰ ਪਤਾ ਕੀ ਲੱਗ, ਮੇਰੀ ਗੱਲ ਤਾਂ ਸੁਣੋ ਤੁਸੀਂ, ਮੈਨੂੰ ਲੱਗਦਾ ਉਹਦੀ ਪੇਕਿਆਂ ਨੇ ਥਾਂ ਸੈਟਿੰਗ ਹੈ ਕਿਸੇ ਨਾਲ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਘਰ ਪੱਟਣ ਵਾਲੀਆਂ।
ਇਹ ਉਹਦੀ ਸੈਟਿੰਗ ਹੈ ਉਹਦੀ ਪੇਕੀ ਕਿਸੇ ਨਾਲ, ਤਾਂ ਇਹਨੇ ਤੀਜੇ ਕੁ ਦਿਨ ਕਹਿ ਦੂ ਦੇਈ ਮੈਨੂੰ ਪੰਜ ਸੌ ਰੁਪਈਆ, ਮੈਂ ਸੈਟਿੰਗ ਦੇ ਉੱਤੇ ਅਹ ਮੇਲੇ ਉੱਥੇ ਜਾਣਾ, ਮੇਲੇ ਤੇ ਜਾਣਾ। ਮੈਨੂੰ ਲੱਗਦਾ ਸੈਟਿੰਗ ਕੋਲੇ ਜਾਂਦੀ ਹੈ ਉਹ।
ਵੀ ਕਿਹੜੀ ਸੈਟਿੰਗ ਸੂਟਿੰਗ ਕੀ ਹੁੰਦੀ ਹੈਗੀ?
ਕਿਹੜੀ ਮੇਲੇ
ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਿਉਂ ਜਵਾਕ ਆਪਦੇ ਤੂੰ ਘਰ ਖਰਾਬ ਕਰ ਦਾਂਗਾ ਆਪਦਾ, ਟੱਬਰ ਆ ਉਹ ਤੇਰਾ।
ਹਮ, ਜੀ। ਹਮ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਪਤਾ ਨਹੀਂ ਕਿਹੜੇ ਕੰਜਰ ਨੂੰ ਕਰਦੀ ਹੈ।
ਵੇ ਫੋਨ ਤਾਂ ਅੱਜ ਕੱਲ੍ਹ ਹਰੇਕ ਹੀ ਚਲਾਉਂਦਾ ਹੈਗਾ, ਕਿਹੋ ਜਿਹੀਆਂ ਗੱਲਾਂ ਤੂੰ ਕਰੀ ਜਾਂਦਾ ਗਾ।
ਮੈਂ ਜਦ ਖੇਤ ਹੁੰਦਾ ਸਾਰਾ ਦਿਨ ਖੱਪਦੇ ਮਰਦੇ ਆ ਤੇ ਉਹ ਹੱਥ ਨੇ ਜਾਂਦੇ ਆ ਤੇ ਕਹਿੰਦੀ ਮੈਨੂੰ ਤਾਂ ਨੀਂਦ ਆਉਂਦੀ ਹੈ। ਮੈਂ ਜਾ ਕੇ ਨਾਲ ਜੇ ਲੱਗਦਾ ਮੈਨੂੰ ਤਾਂ ਨੀਂਦ ਆਉਂਦੀ ਹੈ। ਕੀ ਕਰੇ ਬੰਦਾ ਦੱਸ?
ਵੇ ਤੂੰ ਵੀ ਮੇਰੇ ਵਾਂਗੂ ਤਾਂ ਸਹੀ ਹੈ।
ਤੇ ਭੈਣ ਸਰਦਾਰ ਵੀ ਐਵੇਂ ਕਰਦਾ ਹੈ?
ਵੇ ਪੁੱਛ ਨਾ, ਤੈਨੂੰ ਪਤਾ ਤਾਂ ਹੈ ਤੇਰੇ ਸਰਦਾਰ ਦਾ, ਇੰਨੀ ਭੁੱਕੀ ਖਾਂਦਾ ਹੈਗਾ ਉਹ, ਉਹਨੂੰ ਕੋਈ ਸਾਰਾ ਦਿਨ ਬੋਲਾ ਹੋਇਆ ਰਹਿੰਦਾ ਹੈਗਾ ਤੇ ਸਿਰ ਜਾ ਮਾਰੀ ਜਾਂਦਾ, ਸਿਰ ਜਾ ਲਾਈ ਜਾਂਦਾ ਹੈਗਾ। ਬਾਕੀ ਉਹਨੂੰ ਪੰਚਾਇਤਾਂ ਤੋਂ ਨੀ ਵਿਹਲ ਮਿਲਦੀ, ਇੱਧਰ ਵਗ ਗਿਆ, ਉੱਧਰ ਵਗ ਗਿਆ। ਚੰਗਾ ਉਹਨੇ ਜੀਪ ਰੱਖ ਰੱਖੀ ਹੈਗੀ ਹੇਠਾਂ।
ਤੇ ਮੈਨੂੰ ਤਾਂ ਕਿਤੇ ਸ਼ਹਿਰ ਸਰਦਾਰ ਤਾਂ ਨਹੀਂ ਸੈਟਿੰਗ ਕਰੀ ਬੈਠਾ?
ਮੈਨੂੰ ਤਾਂ ਚੱਕਰ ਜਿਹੇ ਲੱਗਦੇ ਹੈਗੇ।
ਤੇ ਤੈਨੂੰ ਸਰਦਾਰ ਨਹੀਂ ਇੱਕ ਗੱਲ ਦੱਸਦਾ, ਗੱਲ ਤੇਰੇ ਤੇ ਮੇਰੇ ਵਿੱਚ ਰਵੇ।
ਹਾਂ ਹਾਂ।
ਆਪਣੇ ਮੋਟਰ ਤੇ ਜਨਾਨੀ ਆਉਂਦੀ ਹੈ ਇਹਦੇ ਕੋਲੇ, ਸਰਦਾਰ ਕੋਲੇ।
ਵੇ ਕਿਹੋ ਜਿਹੀਆਂ ਗੱਲਾਂ ਕਰਦਾ ਤੂੰ?
ਮੈਂ ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਗੱਪ ਨਹੀਂ ਮਾਰਦਾ।
ਅੱਛਾ।
ਜਨਾਨੀ ਆਉਂਦੀ ਹੈ, ਰੋ- ਰੋਪੜ ਤੋਂ ਆਉਂਦੀ ਹੈ ਜਨਾਨੀ ਇੱਕ ਪੂਰੀ ਐਵੇਂ ਬਣ ਠਣ ਕੇ ਐਵੇਂ ਪੂਰੀ, ਤੇ ਰੁਪਈਆ ਪੰਜ ਹਜ਼ਾਰ ਲੈ ਕੇ ਜਾ।
ਵੀ ਤੂੰ ਮੈਨੂੰ ਹੁਣ ਦੱਸਦਾ ਹੈਗਾ ਭੁੰਨਣਿਆ, ਪਹਿਲਾਂ ਨੀ ਮੈਨੂੰ ਦੱਸਿਆ ਤੂੰ।
ਤੇ ਤੂੰ ਹੁਣ ਤੂੰ ਮੋਗਾ ਬੰਦ ਕਰ ਦੇ ਸਰਦਾਰ ਦਾ ਜਿਹੜਾ ਕਰਦੀ ਹੈ।
ਨਾ ਮੈਂ ਤਾਂ ਕੀ ਮੋਗਾ ਬੰਦ ਕਰਾਂ, ਮੇਰਾ ਕਰੀ ਬੈਠਾ ਹੈਗਾ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ?
ਹਾਂ, ਤੇ ਤੂੰ ਹੁਣ ਕਰਦੇ, ਤੂੰ ਹੁਣ ਕਰਦੇ ਜਿਹੜਾ ਕਰਦੀ ਹੈ, ਹੁਣ ਕਰਦੇ। ਹੂੰ, ਮਾਰ ਡਾਂਗ ਸਿਰ ਚ ਉਹਦੇ ਸ- ਸਾਲੇ ਸਰਦਾਰ ਦੇ।
ਹੁਣ ਤਾਂ ਹੁਣ ਤਾਂ ਕਰ ਨੀ ਸਕਦੇ ਗੇ, ਹੁਣ ਕੀ ਕਰਨਾ ਗਾ, ਹੁਣ ਤਾਂ ਲੜਾਈ ਹੈ ਘਰੇ ਪੈਂਦੀ ਵਾਧੂ ਦੀ।
ਮ- ਮੈਂ ਨਾ ਮੈਂ ਨਾ ਮੈਂ ਸਰਦਾਰਨੀ ਮੇਰੀ ਗੱਲ ਸੁਣੋ, ਮੈਂ ਨਾ ਸਰਦਾਰ ਨੂੰ ਕਿੰਨੇ ਵਾਰੀ ਕਿਹਾ ਵੀ ਐਡੀ ਸੋਹਣੀ ਹੈ ਨਾ ਵੀ ਭਰਜਾਈ ਆਪਣੇ ਸਰਦਾਰਨੀ ਹੈਗੀ, ਤੂੰ ਕਿੱਧਰ ਇੱਧਰ ਮੂੰਹ ਮਾਰਦਾ ਹੈ ਨਾ।
ਉਹ ਕਿਹੜਾ ਫਿਰ ਮੰਨ ਲੂਗਾ, ਪੈਰ ਤੇ ਪਾਣੀ ਨੀ ਪੈਣ ਦੇਣਾ।
ਤੇ ਤਾਂ ਮੈਨੂੰ ਕਹਿੰਦਾ ਕਿ ਨਹੀਂ ਉਹ ਨਹੀਂ ਕਿ ਮੈਨੂੰ ਸਵਾਦ ਦਿੰਦੀ ਹੈ ਇੰਨਾ ਜਿੰਨਾ ਸਵਾਦ ਮੈਨੂੰ ਇਹ ਦਿੰਦੀ ਹੈ।
ਫੇਰ
ਮੈਂ ਕਿਹਾ ਤੂੰ ਪੰਜ ਹਜ਼ਾਰ ਤੂੰ ਇਹਨੂੰ ਦਿੰਦਾ ਹੈ, ਤੂੰ ਪੰਜ ਹਜ਼ਾਰ ਘਰੇ ਤੇਰੇ ਜਵਾਕਾਂ ਨੂੰ ਦੇ, ਤੂੰ ਘਰੇ ਜਾ ਕੇ ਕੋਈ ਫਲ ਫਰੂਟ ਲਿਆ ਕੇ ਦੇ ਤੇਰੇ ਜਵਾਕਾਂ ਨੂੰ, ਐਵੇਂ ਬਾਹਰ ਐਵੇਂ ਅਹ, ਚੋਰੀ ਦੀ ਮੋਰੀ 'ਚ ਪਾਉਣ ਦਾ ਕੀ ਫਾਇਦਾ, ਕਿ ਗਲਤ ਗੱਲ ਹੈ ਸਰਦਾਰਨੀ ਮੇਰੀ।
ਵੀ ਪੈਸੇ ਤਾਂ ਰੱਬ ਦੇ ਦਿੱਤੇ ਬਥੇਰਾ ਕੁਛ ਹੈਗਾ, ਪਰ ਇਹ ਜਿਹੇ ਕੰਮ ਤਾਂ ਨਾ ਕਰੇ। ਫਿਰ ਮੈਨੂੰ ਤਾਂ ਦੇਖ ਲਈ ਪੜਤਾਲ ਲਈ ਵੀ ਕਿਵੇਂ ਹੈ ਕਿਵੇਂ ਨਹੀਂ। ਮੈਨੂੰ ਤਾਂ ਮੈਂ ਤਾਂ ਆਪ ਇੱਥੇ ਖੱਜਲ ਖਵਾਰ ਹੁੰਦੀ ਰਹਿੰਦੀ ਹੈਗੀ। ਹੂੰ।
ਤੇ ਫਿਰ ਫਿਰ ਤੁਹਾਡੇ ਨਾਲ ਤਾਂ ਕੀ ਕਰਦਾ ਹੋਊਗਾ ਜਦੋਂ ਇੱਥੇ ਸਾਰਾ ਦਿਨ ਤੇ ਸਾਰੀ ਉਹ ਤਾਂ ਇੱਥੇ ਵਾੜ ਦਿੰਦਾ ਹੈਗਾ। ਉਹਨੂੰ ਗੁੱਸਾ।
ਵੀ ਤੇਰੇ ਵਾਲੀ ਤੇਰੇ ਵਾਲੇ ਗੁਣ ਜਗਾਉਂਦੀ ਹੈ ਵੀ ਮੈਂ ਵੀ ਵੇਖਾਂ ਕੀ ਕੁਛ ਹੈ ਤੇਰੇ ਚ, ਸਰਦਾਰ ਤੇਰਾ ਗਿਆ ਹੋਇਆ ਹੈਗਾ ਵੀ ਤੂੰ ਆ ਜਾਏ ਤਾਂ।
ਅੱਛਾ,
ਹਾਂ।
ਜੇ ਸਰਦਾਰ ਨੂੰ ਪਤਾ ਲੱਗ ਗਿਆ ਨਾ ਮੇਰੇ ਬੰਦ ਬੰਦ ਕੱਟ ਦੂ ਫਿਰ। ਹੂੰ
ਵੀ ਉਹਨੂੰ ਕੀ ਪਤਾ ਲੱਗਦਾ ਹੈਗਾ, ਭੁੱਕੀ ਖਾਣਾ ਉਹ ਪੰਚਾਇਤਾਂ ਤੋਂ ਉਹਨੂੰ ਵਿਹਲ ਨੀ ਮਿਲਦੀ ਗੀ।
ਹੂੰ
ਇੱਕ ਤੂੰ ਆਹ ਰੋਗ ਹੋਰ ਦੱਸਤਾ ਨਵਾਂ ਉਹਦੇ।
ਹੂੰ।
ਹੂੰ
ਫਿਰ ਮੇਰੀ ਮੇਰੀ ਗੱਲ ਸੁਣੋ ਫਿਰ।
ਹੂੰ ਹੂੰ ਸੁਣਦੀ ਹਾਂ, ਤੇਰੀਆਂ ਸੁਣਨੀਆਂ, ਹੁਣ ਦੱਸ।
ਅੱਛਾ, ਮੇਰੀਆਂ ਹੀ ਸੁਣੇਗੀ?
ਵੇ ਜਵਾਕ ਜੇ ਲਿਆਇਆ ਤੂੰ ਆਪਦੇ?
ਮੈਂ ਨਹੀਂ ਜਵਾਕ ਜੂਕ ਲੈ ਕੇ ਆਇਆ ਮੈਂ ਤਾਂ। ਮੈਨੂੰ ਇਹ ਦੱਸ ਫਿਰ ਮੈਂ ਤਾਂ
ਤੇ ਫੇਰ ਤੂੰ ਉੱਥੇ ਭੁੰਨਣੇ ਇੰਨੇ ਦਿਨ ਲਾ ਆਇਆ ਤੇ ਜਵਾਕ ਤਾਂ ਲਿਆਉਂਦਾ।
ਤੇ ਮੈਨੂੰ ਘੱਲਿਆ ਹੀ ਨਹੀਂ, ਮੈਨੂੰ ਘੱਲਿਆ ਨਹੀਂ, ਕਹਿੰਦੀ ਮੈਂ ਨਹੀਂ ਜਾਂਦੀ, ਤਾਂ ਹੀ ਤਾਂ ਮੈਂ ਹੋਰ ਮੈਂ ਕਿਹੜੀ ਕਿਹੜੇ ਗੱਲਾਂ ਨੂੰ ਰੋਈ ਜਾਂਦਾ ਵੀ ਉਹਦੀ ਸੈਟਿੰਗ ਹੈਗੀ ਉੱਥੇ ਕਿਸੇ ਨਾਲ, ਉਹਦੀ ਮਤਲਬ ਸਰਪੰਚ ਨਾਲ ਸਰਪੰਚ ਨਾਲ ਸੈਟਿੰਗ ਹੈ ਉਹਦੀ ਉੱਥੇ, ਮੈਨੂੰ ਪੱਕਾ ਕਨਫਰਮ ਹੈ ਉਹਦੀ ਗੱਲ ਦਾ।
ਅੱਛਾ। ਲੈ, ਉਹ ਤਾਂ ਆਪ ਵੱਡੇ ਹੱਥ ਮਾਰਦੀ ਫਿਰਦੀ ਹੈਗੀ।
ਹੂੰ। ਤੇ ਵੱਡੇ ਹੱਥ ਤਾਂ ਮਾਰਨੀ ਉਹਨੇ ਫਿਰ।
ਮੈਨੂੰ ਤਾਂ ਉਹ ਐਂ ਕਹਿੰਦੀ ਸੀ ਵੀ ਮੈਂ ਤਾਂ ਰਹਿੰਦੀ ਨੀ ਇਹ ਪਾਲੇ ਬਿਨਾਂ।
ਯਾ ਪਾਲੇ ਬਣਾ ਰਹਿੰਦੀ, ਦੁਨੀਆਂਦਾਰੀ ਦੇ ਮੂੰਹ ਨੂੰ ਕਰਦੀ ਹੈ, ਰਹਿੰਦੀ ਨਹੀਂ ਪਾਲੇ ਬਿਨਾਂ ਇਹ। ਹੁਣ ਫਿਰ ਮੈਨੂੰ ਦੱਸ ਫਿਰ ਮੈਂ ਫਿਰ ਇੱਥੇ ਘਰੇ ਹੀ ਮਿਲਾਂ ਕਿ ਫਿਰ?
ਆਪਣੇ ਘਰੇ ਤੈਨੂੰ ਕੌਣ ਰੋਕਦਾ ਟੋਕਦਾ ਹੈਗਾ? ਅੱਗੇ ਤੈਨੂੰ ਰੋਕਿਆ ਟੋਕਿਆ? ਤੂੰ ਅੰਦਰ ਬਹਿ ਕੇ ਰੋਟੀ ਖਾ ਜਾਂਦਾ ਹੈਗਾ, ਅੰਦਰ ਬਹਿ ਕੇ ਤੈਨੂੰ ਸਾਰਾ ਕੁਛ ਆਪਦੇ ਵਾਂਗੂ ਸਮਝਦੇ ਹਾਂ, ਆਪਦੇ ਰਿਸ਼ਤੇਦਾਰਾਂ ਵਾਂਗੂ ਵੀ ਚੱਲ ਕੰਮ ਕਰਦਾ ਬਾਹਲਾ ਪੁਰਾਣਾ। ਹੈਂ, ਜਿੱਦਣ ਦੀ ਮੈਂ ਆਈ ਹੈਗੀ ਉੱਦਣ ਦਾ ਤੂੰ ਕੰਮ ਕਰਦਾ ਗਾ।
ਲੈ ਫਿਰ ਮਜ਼੍ਹਬੀ ਦੀ ਚੱਕ। ਹੂੰ, ਲੈ ਫਿਰ ਮਜ਼੍ਹਬੀ ਦੀ।
ਨਿੱਕਾ ਜਿਹਾ ਹੁੰਦਾ ਸੀ ਵੇ ਤੂੰ ਤਾਂ, ਬਿਨਾਂ ਕੀ ਏਡਾ ਹੋ ਗਿਆ ਤੇ ਵਿਆਹ ਵੀ ਹੋ ਗਿਆ ਤੇਰੇ ਤਾਂ, ਜਵਾਕ ਵੀ ਹੋ ਗਏ। ਹੂੰ।
ਹੋਰ ਕੀ ਹੈ ਤਾਂ, ਹੋਰ ਕੀ ਹੈ, ਬਸ ਮੈਂ ਮੈਂ ਇਹੀ ਕਹਿੰਦਾ ਮਜ਼੍ਹਬੀ ਦੀ ਚੱਕ।
ਬਾਹਲਾ ਛੋਟਾ ਵਿਆਹ ਤਾਂ ਸੀ ਤੈਨੂੰ ਵੇ।
ਬਸ ਆਈਂ ਹੈ ਬਸ, ਇਹ ਤਾਂ ਹੁਣ ਸਾਡੇ ਫਿਰ ਸਾਡੇ ਕੋਲ ਕਿਹੜਾ ਜ਼ਮੀਨ ਜਾਇਦਾਦ ਹੈ ਫਿਰ ਸਰਦਾਰਨੀ, ਜਿਹੜਾ ਕੁਛ ਹੈਗਾ ਪੱਲੇ ਬਸ ਉਹੀ ਹੈ।
ਹੂੰ
ਫਿਰ ਝੱਟ ਦੇਖੀ ਮਜ਼੍ਹਬੀ ਦੀ ਫਿਰ ਕਿਵੇਂ ਹੋਊਗੀ।
ਹੂੰ। ਅੱਛਾ ਜੀ, ਚੱਲ ਦੇਖਦੇ ਹਾਂ ਫਿਰ।
ਚੱਲ ਫਿਰ ਮੈਨੂੰ ਮਿਸ ਕਾਲ ਮਾਰਦੀ ਫਿਰ ਆਥਣੇ।
ਭੁੰਨਣਿਆ ਫਿਰ ਤੂੰ ਕਿਤੇ ਉਹ ਨਾ ਹੋਵੇ, ਕਿਤੇ ਉਹ ਰੁੱਸ ਕੇ ਬੈਠੀ, ਕਿਤੇ ਮੈਨੂੰ ਵੀ ਉੱਠਣ ਜੋਗਰੀ ਨਾ ਰੱਖ ਕਿਤੇ।
ਨਹੀਂ ਨਹੀਂ, ਉੱਠਣ ਜੋਗੀ ਨਹੀਂ, ਇਹ ਤਾਂ ਮੈਂ ਪਿਆਰ ਨਾਲ ਕਰੂੰਗਾ, ਐਵੇਂ ਕੋਈ ਮੈਂ ਰਾਖਸ਼ ਥੋੜ੍ਹੀ ਹਾਂ।
ਅੱਛਾ ਜੀ।
ਅਹ ਰਾਖਸ਼ ਥੋੜ੍ਹੀ ਹਾਂ ਮੈਂ। ਚੱਲ ਮੈਂ ਫਿਰ ਨਾ ਅਹ ਤੂੰ ਮੈਨੂੰ ਐਂ ਕਰੀਂ ਸਰਦਾਰਨੀ, ਮੈਨੂੰ ਮਿਸ ਕਾਲ ਕਰਦੀ ਮਾੜੀ ਜਦੋਂ ਜਵਾਕ ਜੱਲੇ ਸੌਂ ਜਾਣ ਜਦੋਂ।
ਹੂੰ।
ਠੀਕ ਹੈ।
ਫਿਰ ਤੂੰ ਦਸ ਵਜੇ ਤਾਂ ਇੱਥੇ ਹੀ ਰਹਿਣਾ ਹੈਗਾ, ਜਵਾਕ ਤਾਂ ਤੈਨੂੰ ਪਤਾ ਹੈਗਾ ਪੜ੍ਹਦੇ ਹੈਗੇ ਅੱਡ ਕਮਰੇ 'ਚ।
ਹੂੰ।
ਉਹ ਤਾਂ ਫਿਰ ਆਉਂਦੇ ਹੀ ਨੀ ਇੱਕ ਵਾਰ ਬਾਹਰ। ਏਸੀ ਲੱਗਿਆ ਆਪਣੇ, ਕੌਣ ਆਪਣੇ ਬਾਹਰ ਆਉਂਦਾ ਹੈਗਾ ਇੱਥੇ ਕਮਰਿਆਂ 'ਚ।
ਚੱਲ ਫਿਰ ਅੱਜ ਏਸੀ 'ਚ ਇਹ ਸਾਡੇ ਕਰਮਾਂ 'ਚ ਕਿੱਥੇ ਏਸੀ ਚੱਲੇ ਏਸੀ 'ਚ।
ਇਹ ਕਿਹੋ ਜਿਹੀਆਂ ਗੱਲਾਂ ਕਰਦਾ ਵੇ, ਮੇਰੇ ਤਾਂ ਤੂੰ ਜਮਾਂ ਹੀ ਉਹ ਰੋਂ ਰੋਂ ਖੜਾ ਕਰਤਾ ਏ, ਲੂੰ ਕੰਡਾ ਖੜਾ ਹੋਈ ਜਾਂਦਾ ਵੇ ਪਾਲਿਆ।
ਰੋਮ ਰੋ- ਰੋਮ ਬਿਠਾ ਦੂੰਗਾ ਤੇਰੇ, ਆ ਗਿਆ। ਠੀਕ ਹੈ।
ਚੱਲ ਗੱਲਾਂ ਹੀ ਨਾ ਮਾਰ, ਛੇਤੀ ਛੇਤੀ ਕੰਮ ਨਿਬੇੜ ਤੇ ਫਿਰ ਆਵਾਂਗੇ।
ਬਸ ਆ ਗਿਆ ਆ ਗਿਆ।
ਚੰਗਾ ਠੀਕ ਆ ਪਾਲੇ।
ਠੀਕ ਹੈ ਠੀਕ ਹੈ ਸਰਦਾਰਨੀ।